ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ ਜੀ, ਮੱਛਰ ਇੰਨਾ ਕੁ ਜ਼ਿਆਦਾ ਹੋਇਆ ਪਿਆ ਨਾ। ਮੈਂ ਗਡਾਈ ਕਰਨ ਆਈ ਸੀਗੀ, ਪਹਿਲਾਂ ਗਡਾਈ ਕਰ ਰਹੀ ਸੀਗੀ ਤੇ ਭੂਆ ਜੀ ਦਾ ਆ ਗਿਆ ਸੀਗਾ ਫੋਨ ਵਿੱਚ, ਹਨਾ। ਮੈਂ ਗਡਾਈ ਕਰਕੇ ਅੱਧ ਵਿਚਾਲੇ ਛੱਡ ਕੇ ਚਲੀ ਗਈ। ਇੰਨਾ ਜ਼ਿਆਦਾ ਮੱਛਰ ਹੈ ਨਾ, ਬਹੁਤ ਜ਼ਿਆਦਾ। ਆ ਦੇਖੋ ਇੱਧਰ ਗਡਾਈ ਕਰੀ ਸਬਜ਼ੀਆਂ ਗੀ। ਇਹ ਨਾ ਜਿਹੜੀਆਂ ਬੇਲਾਂ ਏ ਟਿੰਡਿਆਂ ਦੀਆਂ, ਇਹਨਾਂ ਨੂੰ ਆ ਦੇਖੋ, ਆਹ ਐਦਾਂ ਦੀ ਭੁੰਡੀ ਜਿਹੀ ਲੱਗੀ ਪਈ ਆ, ਖਾਈ ਜਾ ਰਹੀ ਹੈ ਪੱਤੇ। ਇਹਦੇ ਦਾ ਬੂਟੇ ਦਾ ਵੀ ਬਹੁਤ ਜ਼ਿਆਦਾ ਫਲ ਝੜ ਗਿਆ ਨੀਚੇ, ਬਹੁਤ ਫਲ ਝੜਿਆ ਪਿਆ ਇਹਦਾ ਵੀ।
ਇਹ ਅਮਨ,
ਹਾਂਜੀ।
ਮਸ਼ੀਨ ਲੱਗਣੀ ਹੈ, ਚਲਾ ਸਬਜ਼ੀ ਲੈਣ ਜਾ।
ਦੇਖੀ ਮੈਂ ਕਰ ਦੇਵਾਂ ਗਡਾਈ ਹੁਣ।
ਫਿਰ ਕਰ।
ਫਿਰ ਉਠੂਗਾ, ਟਾਈਮ ਨਹੀਂ ਹੋ ਗਿਆ।
ਨਹੀਂ ਫਿਰ ਹੁਣ ਦੇਖੀ ਲਿਆ ਸਬਜ਼ੀਆਂ।
ਮੈਨੂੰ ਤਾਂ ਲੈਣੀ ਨਹੀਂ ਆਉਂਦੀਆਂ, ਆਪੇ ਆ ਕੇ ਦੇਖ ਕੇ ਲੈ ਲਈ ਆਪੇ ਕੁਰਸੀ ਕਰੀ ਪਰ।
ਗੋਭੀ ਲਿਆ, ਹੋ ਗਿਆ ਤੂੰ।
ਗੋਭੀ ਲਿਆਵਾਂ।
ਹੋਰ ਕਿਆ, ਹੋਰ ਕਿਆ ਬੋਲੇ ਦੁਬਾਰੇ, ਹੋਰ ਕਿਆ ਲੈਣਾ?
ਚਿਕਨ, ਚਿਕਨ ਬਿਰਿਆਨੀ।
ਕਹਿੰਦਾ ਵੀ ਗੋਭੀ ਲਿਆ, ਹੋਰ ਕਿਆ ਬੱਕਰਾ ਲਏਗਾ?
ਬੱਕਰਾ ਤਾਂ ਮਹਿੰਗਾ ਹੋ ਰਿਹਾ ਬਹੁਤ।
ਬੱਕਰੇ ਪਾ ਲੇਂਗੇ।
ਬਸ ਆ ਦੇਖੀ ਮੇਰੇ ਪੈਰ ਪਾਨਾ ਚ ਸਵੇਰੇ ਸਵੇਰੇ ਸੱਟ ਵੱਜ ਗਈ। ਮੈਂ ਉਹ ਫੁੱਲਾਂ ਨੂੰ ਪਾਣੀ ਦੇ ਦਿੱਤੀ।
ਚੱਲ ਚਲਾ ਫਿਰ।
ਆ ਦੇਖੋ ਡੱਕਾ ਵੱਜ ਗਿਆ ਪੈਰ ਤੇ।
ਤੇਰੇ ਫੁੱਲ ਤਾਂ ਸੁੱਕ ਗਏ।
ਫੁੱਲ ਆ ਤਾਂ ਫੁੱਲਾਂ ਦਾ ਮੌਸਮ ਚਲਿਆ ਗਿਆ ਇਹਨਾਂ ਕਾ ਤਾਂ।
ਗੁਲਾਬ ਉਹ ਥੋੜੇ ਗੁਲਾਬ।
ਦੇਖਿਓ ਕਿੰਨੇ ਸੋਹਣੇ ਹੋਏ ਵੇ ਚਿੱਟੇ ਚਿੱਟੇ ਗੁਲਾਬ।
ਉਹੀ ਹੈ ਨਾ?
ਕਿਹੜਾ ਨਾ, ਉਹ ਚਿੱਟਾ ਗੁਲਾਬ ਹੈ।
ਚਿੱਟਾ ਨਹੀਂ, ਤੋੜ ਲੈ, ਗੁਲਾਕੰਦ ਬਣਾਉਂਗੇ।
ਚਿੱਟੇ ਗੁਲਾਬ ਕੀ ਕਿਹੜੀ ਗੁਲਾਕੰਦ ਬਣ ਜੂਗੀ?
ਮਿਕਸ ਬਣਾ ਦੇਂਗੇ ਲਾਲ
ਆ ਧਨੀਆ ਉਰੀ ਸੁਕਾ ਦੇ, ਮੈਂ ਕਹਿੰਦਾ ਮੈਸਾਂ ਨੂੰ ਪਾ ਦਿਓ, ਕਿਸੇ ਨੇ ਨਹੀਂ ਚੱਕਿਆ ਹੈ ਘਰ ਤੇ।
ਲਾਲ ਚਿੱਟੀ ਗੁਲਾਕੰਦ।
ਮੈਂ ਦੇਖੀ ਗਡਾਈ ਕਰ ਰਹੀ ਸੀ ਫੁੱਲਾਂ ਦੀ।
ਇਹ ਆਪਣੇ ਵੀ ਜੰਮਿਆ ਦਾ ਹਨਾ ਸ- ਸਲਾਦ ਪੱਤਾ।
ਹਾਂ, ਇਹ ਤਾਂ ਆਪਣੇ ਆਪ ਜੰਮਿਆ ਵਾ।
ਇਸ ਤੋਂ ਬੀਜ ਝੜ ਲੈਂਦੇ।
ਸਾਰਿਆਂ ਕੇ ਝੜ ਲੈਣਾ ਹੋਊਗਾ ਵੀ। ਆ ਦੇਖੋ ਜੀ ਕਾਲੀ ਤੋਰੀਆਂ ਦੀ ਬੇਲਾਂ, ਮੈਂ ਉਰੇ ਨਾ ਇੰਨੇ ਸਾਰੇ ਬੀਜ ਸਿੱਟਦੇ ਤੇ ਸਾਰੀਆਂ ਜੰਮ ਗਈਆਂ, ਹੋਰ ਨਿਕਲ ਰਹੀਆਂ।
ਇਹ ਤਾਂ ਵੇਲ ਬਹੁਤ ਹੋ ਜਾਏਗੀ।
ਬਾਹਰ ਲਾਉਂਗੇ ਪੱਟ ਪੱਟ ਕੇ ਇਹਨਾਂ ਨੂੰ।
ਛੱਡ ਵਾ ਚੜਾ ਦੂੰ।
ਉਰੇ ਛੱਡ ਪਾ,
ਹੋਰ
ਜ਼ਿਆਦਾ ਹੋ ਜਾਣਾ ਕਚਰਾ।
ਇਸਕੀ ਨਾ
ਕਿਆ ਕਰ ਰਹੇ ਪਾਪਾ ਜੀ?
ਗੱਠੇ ਤੋਂ ਨਾ
ਇੱਕ ਕੰਮ ਕਰ।
ਮੈਂ ਧੋ ਦੇਣੀ ਆਪੇ।
ਨਾ ਮਿੱਟੀ ਹੈ ਨਾ।
ਇਹ
ਓਹੋ ਮੈਂ ਧੋ ਦੇਣੇ, ਤੁਸੀਂ ਪੈਰ ਨਾ ਗਿੱਲਾ ਕਰਾ ਲਿਓ।
ਪਾਪੇ ਉਹ ਪੈਰ ਪਾ ਵਜਨ ਨਾ ਰੱਖ।
ਪੈਰ ਪੇ ਤੁਹਾਡੇ ਉਹ ਸਾਰੇ ਪੱਲਾ ਭਿੱਜ ਗਿਆ ਤੁਹਾਡਾ, ਪਿੱਛੇ ਦੇਖੋ।
ਦੇਖੀ।
ਖੜੇ ਹੋ ਜਾਓ ਪਾਪਾ ਜੀ, ਹੋ ਜਾਓ ਖੜੇ। ਮੈਂ ਆਪੇ ਧੋ ਦੇਣੇ ਤੇ ਉੱਥੇ ਰੱਖ ਦਿੰਦਾ ਅੰਦਰ। ਦੇਖੀ ਪੈਰ ਪਾਪਾ ਜੀ ਨਾ ਜਾਣਾ।
ਕੋਈ
ਉਰੇ ਰਹੋ, ਹਮੇ ਜਾ ਰਹੇ हैं, ਠੀਕ ਹੈ। ਲਿਆਈਏ ਸਬਜ਼ੀਆਂ। ਅੱਜ ਸਵੇਰੇ ਕੋਈ ਸਬਜ਼ੀ ਨਾ ਹਨਾ। ਮੈਂ ਸਰਦਾਰ ਜੀ ਨੂੰ ਕਹੀ ਜਾ, ਮੈਂ ਕਿਹਾ ਕੋਈ ਸਬਜ਼ੀ, ਜੇ ਮੈਂ ਆਲੂ ਬਣਾਉਣੀ ਆ ਤਾਂ ਹੀ ਨਹੀਂ ਖਾਂਦੇ ਹੈਗੇ।
ਉਸਕੀ ਮਿਹਨਤ ਹੀ ਕਰ ਲੈ ਕਿ ਇੰਨਾ ਠੰਡਾ ਹੋ।
ਉਹ ਹਰਾ ਕੱਪੜਾ ਪਰ ਲਿਆ ਕੇ ਲਾ ਦੇਂਗੇ।
ਢਾਈ ਮੀਟਰ, ਢਾਈ ਮੀਟਰ ਉਧਰ, ਤਿੰਨ ਮੀਟਰ, ਤਿੰਨ ਤਿੰਨ ਮੀਟਰ ਕੇ ਇੱਧਰ ਤੈਅ ਹੋਣੀ ਚਾਹੀਦੀ ਹੈ।
ਕਹਿੰਦੀ
ਪੰਜ ਸੱਤ ਚਾਰ ਢਾਈ ਪੰਜ ਸੱਤ ਮੀਟਰ ਐ ਲੱਗ ਜੇਗਾ, ਤਿੰਨ ਤਿੰਨ ਮੀਟਰ ਐ ਲੱਗੇਗਾ।
ਚੱਲ ਚਲਾ ਫਿਰ ਗੱਡੀ।
ਮੈਂ ਨਹੀਂ ਚਲਾਉਣੀ ਹੈਗੀ, ਮੈਂ ਤਾਂ ਬੈਠ ਕੇ ਜਾਊਂਗੀ। ਤੇ ਨਾਲੇ ਹਾਂ ਬਈ, ਮੈਨੂੰ ਇੱਕ ਕਮੈਂਟ ਹੋਰ ਆਇਆ ਸੀ ਕੱਲ, ਮੈਂ ਤੁਹਾਨੂੰ ਦੱਸਦੀ ਹਾਂ ਹਨਾ। ਕਹਿੰਦੇ ਵੀ ਸਰਦਾਰ ਜੀ ਦਵਾਈ ਦਵਾਨ ਜਾਂਦੇ ਤਾਂ ਹੈਗੇ, ਵੀ ਤੂੰ ਕੀ ਕਰਨ ਜਾਂਦੀ ਹੈ ਨਾਲ ਹਨਾ, ਵੀ ਤੂੰ ਘਰੇ ਰਹਿ ਜਾ ਕਰ। ਫਿਰ ਆ ਕੇ ਕਹਿੰਦੀ ਮੈਂ ਥੱਕ ਜਾਂਦੀ ਹਾਂ, ਇਹ ਹੋ ਜਾਂਦਾ, ਉਹ ਹੋ ਜਾਂਦਾ। ਮੇਰੇ ਘਰ ਵਾਲਾ ਮੈਨੂੰ ਲੈ ਕੇ ਜਾਂਦਾ ਹੈ, ਮੇਰਾ ਸਹੁਰਾ ਕਹਿੰਦਾ ਮੈਨੂੰ ਸਾਡੇ ਨਾਲ ਚੱਲ ਹਨਾ। ਵੀ ਦੱਸ ਹੁਣ ਮੈਂ ਨਾ ਜਾਵਾਂ ਫੇਰ ਕੀ ਹੈ, ਜਾਣਾ ਤਾਂ ਹੈ ਹੀ ਹੈ। ਐ ਹੋ ਜਾਂਦਾ ਕਦੇ ਸਰਦਾਰ ਜੀ ਗੱਡੀ ਚਲਾ ਲੈਂਦੇ, ਕਦੇ ਮੈਂ ਚਲਾ ਲੈਂਦੀ ਹਾਂ ਗੱਡੀ। ਦੋਵੇਂ ਜੀ ਰਲ ਮਿਲ ਕੇ ਅਸੀਂ ਦਵਾਈ ਦਵਾ ਲੈਂਦੇ ਪਾਪਾ ਜੀ ਨੂੰ। ਪਹਿਲਾਂ ਤਾਂ ਤੋਰਾ ਫੇਰੇ ਤੇ ਰਹਿੰਦੀ ਹੈ, ਫਿਰ ਕਹਿ ਦਿੰਦੀ ਹੈ ਮੈਨੂੰ ਥਕਾਵਟ ਹੋ ਗਈ। ਦੇਖ ਲਓ, ਹਾਏ ਥੱਕ ਗਏ। ਅੱਜ ਤਾਂ ਮੇਰਾ ਸਿਰ ਬਹੁਤ ਜ਼ਿਆਦਾ ਦੁਖ ਰਿਹਾ ਸੀਗਾ ਤੇ ਮੈਂ ਸਿਰ ਧੋਏ, ਵੈਸੇ ਤਾਂ ਮੈਂ ਪਰਸੋਂ ਸਿਰ ਧੋਏ ਸੀਗਾ, ਸਿਰ ਦੁਖਣ ਕਰਕੇ ਨਾ ਫਿਰ ਮੈਂ ਸਿਰ ਧੋਤਾ, ਕਿਉਂਕਿ ਅੱਜ ਅਸੀਂ ਉੱਠੇ ਸਵੇਰੇ ਛੇ ਵਜੇ ਬਈ, ਛੇ ਵਜੇ ਉੱਠ ਕੇ ਬਸ ਫਿਰ ਤਾਂ ਭੱਜਣਾ ਫਟਾਫਟ। ਅੱਜ ਸਾਰਾ ਦਿਨ ਕੰਮ ਨਹੀਂ ਨਿਬੜਿਆ, ਨਾ ਮੇਰੀ ਹੈਲਪਰ ਆਈ ਝਾੜੂ ਪੋਚੇ ਵਾਲੀ। ਤੁਸੀਂ ਲਾ ਲਓ ਡੇਢ ਵਜੇ ਮੇਰਾ ਸਾਰਾ ਕੰਮ ਕਾਰ ਨਿਬੜਿਆ, ਦੁਪਹਿਰ ਦੀ ਰੋਟੀ ਵੀ ਬਣਾਤੀ ਸੀਗੀ, ਨਹਾ ਨੂਹ ਕੇ ਮੈਂ ਡੇਢ ਵੱਜ ਗਿਆ ਸੀਗਾ, ਬਸ ਫੇਰ ਰੈਸਟ ਕਰਿਆ ਮੈਂ।
ਚੌਲ ਖਿਲਾ ਦੀ ਉਹਨੂੰ।
ਚੌਲ ਹਾਂ
ਚੌਲ ਖਾਣੇ ਨੂੰ।
ਸਾਡੇ ਜਿਹੜਾ ਛੋਟੂ ਰੱਖਿਆ ਹੋਇਆ ਨਾ, ਪਤਾ ਕੀ ਕਹਿੰਦਾ? ਕਹਿੰਦਾ ਮੈਂ ਜਾ ਰਿਹਾ ਹਾਂ। ਸਰਦਾਰ ਜੀ ਨੂੰ ਕਹਿੰਦਾ, ਸਰਦਾਰ ਜੀ ਕਹਿੰਦੇ ਕਾਤੇ? ਇੱਕ ਹੋਰ ਦੂਜਾ ਜਿਹੜੇ ਨੇ ਰਖਾਇਆ ਸੀਗਾ ਉਹ ਹੁਣ ਕਹਿੰਦਾ ਮੈਨੂੰ ਚੌਲ ਦੇ ਕਰੋ ਸ਼ਾਮ ਨੂੰ। ਮੈਂ ਕਿਹਾ ਕੋਈ ਨਹੀਂ, ਦੋ ਟਾਈਮ ਚੌਲ ਦੇ ਦੇ ਕਰੋ, ਵੀ ਹੁਣ ਸੀਜ਼ਨ ਦਾ ਕੰਮ ਹੈ। ਇਹਨੂੰ ਕਹੇ ਉਰੇ ਸਫਾਈ ਕਰ ਲਈ, ਕਹਿੰਦੇ ਮਾੜੀ ਮੋਟੀ,
ਉਹ ਨਹੀਂ ਕਰਦੀ
ਸੀਜ਼ਨ ਦਾ ਟਾਈਮ ਹੈ ਹਨਾ। ਮਿੰਟ 'ਚ ਕਹਿ ਦਿੰਦੇ ਵੀ ਅਸੀਂ ਜਾ ਰਹੇ ਹਾਂ, ਵੀ ਦੱਸ ਸੀਜ਼ਨ ਤੋਂ ਬਿਨਾ
ਤੇ ਮੈਂ ਤਾਂ ਕਹਿੰਦਾ ਜਾ।
ਕਹਿੰਦੇ ਤਾਂ ਫਿਰ ਕੀ ਕਹਿ ਰਿਹਾ।
ਫੇਰ ਰੁਕ ਗਿਆ।
ਇਹ ਸਾਡੀ ਮਾਸੀ ਦੀਆਂ ਪਾਥੀਆਂ ਪੱਥੀਆਂ, ਮਤਲਬ ਇਹਨਾਂ ਨੇ ਵੀ ਹੈਲਪਰ ਰੱਖੀ ਹੋਈ ਹੈ। ਇੱਧਰ ਕਣਕ ਦੇਖ ਲਓ ਵੱਢ ਗਈ ਇਹ, ਹੁਣ ਇੱਥੇ ਬੀਜ ਹੋਊਗੀ ਚਰੀ। ਇੱਧਰ ਚਾਚਾ ਜੀ ਉਹਨਾਂ ਦੀ ਕਣਕ ਵੱਢ ਹੋ ਗਈ। ਬਸ ਆਪਾਂ ਨੇ ਵੀ ਹੁਣ ਇੱਕ ਦੋ ਦਿਨ 'ਚ ਵਢਾ ਦੇਣੀ ਆ ਕਣਕ। ਸਬਜ਼ੀਆਂ ਸੁਬਜ਼ੀਆਂ ਲਈਆਂ ਨਾ, ਸਬਜ਼ੀਆਂ ਕੀ ਖਾਈਏ ਕੀ ਨਾ ਖਾਈਏ। ਪਿੰਡ 'ਚ ਸਰਦਾਰ ਜੀ ਸਬਜ਼ੀ ਲੈਣ ਚਲੇ ਗਏ, ਅੱਸੀ ਰੁਪਏ ਕਿਲੋ ਭਾਈ ਫਲੀਆਂ ਵਾਲੇ ਮਟਰ ਦਿੰਦੇ ਨੇ ਪਿੰਡ 'ਚ। ਮੈਂ ਕਿਹਾ ਆ ਜਾਓ, ਮੈਂ ਤਾਂ ਦਾਲ ਹੀ ਬਣਾ ਲੂੰਗੀ। ਫਿਰ ਮੈਂ ਦੁਪਹਿਰੇ ਦਾਲ ਬਣਾਈ। ਇੱਕ ਆਹ ਦੇਖ ਲਓ ਕਿੱਡਾ ਵੱਡਾ ਖੱਡਾ ਪੱਟਿਆ ਹੋਇਆ ਸਾਡੇ ਇੱਥੇ। ਅੱਛਾ ਪੱਕਾ ਕਰਤੇ ਆ ਉਹ।
ਹਾਂ, ਉਹ ਨਾਲਾ ਬਣ ਗਿਆ।
ਅੱਛਾ ਨਾਲ ਬੰਨੇ ਕਰਕੇ ਬਾਲਾ ਉਰੇ ਔਖਾ ਹੋਇਆ ਪਿਆ ਵੀ ਸਾਨੂੰ।
ਲੋ ਜੀ, ਸਬਜ਼ੀਆਂ ਆਪਾਂ ਲੈ ਕੇ ਆ ਗਏ। ਹਨੇਰਾ ਕਾਫੀ ਹੋ ਗਿਆ, ਸਾਢੇ ਸੱਤ ਹੋ ਗਏ ਸੀਗੇ ਸਾਨੂੰ ਉੱਥੇ। ਮੈਂ ਦੇਖੀ ਕਿ ਖੜੀ ਹਨਾ, ਪਿਓ ਪੁੱਤ ਦੋਵੇਂ ਆਰਾਮ ਨਾਲ ਕੁਲਚਾ ਖਾਣ ਚਲੇ ਗਏ, ਮੈਨੂੰ ਸਬਜ਼ੀਆਂ ਲੈਣ ਭੇਜਦੇ ਆ। ਫਿਰ ਮੈਨੂੰ ਕਹਿੰਦੇ ਆ ਜਾ ਆ ਜਾ, ਤੂੰ ਵੀ ਖਾ ਲੈ। ਆਪਾਂ ਲੈ ਕੇ ਆਏ ਗੋਭੀ, ਗੋਭੀ ਲੈ ਕੇ ਆਈ, ਖੀਰੇ ਲੈ ਕੇ ਆਈ ਤੇ ਨਿੰਬੂ ਲੈ ਕੇ ਆਈ ਤੇ ਕੇਲੇ ਲੈ ਕੇ ਆਏ ਤੇ ਅੰਬ ਲੈ ਕੇ ਆਏ। ਖੀਰੇ ਤੇ ਨਿੰਬੂ ਹਜੇ ਕੱਢਣੇ ਨੇ ਮੈਂ, ਬਾਕੀ ਸਬਜ਼ੀਆਂ ਕੱਢ ਲਈ ਸੀਗੀ। ਹਨੇਰਾ ਕਾਫੀ ਹੋ ਗਿਆ। ਲਾਈਟ ਵੀ ਆ ਗਈ, ਜਦੋਂ ਅਸੀਂ ਆਏ ਸੀਗੇ ਉਦੋਂ ਲਾਈਟ ਹੈ ਨਹੀਂ ਸੀਗੀ, ਹੁਣ ਆਈਏ ਥੋੜੀ ਦੇਰ ਪਹਿਲਾਂ। ਤੇ ਇੱਕ ਲੈ ਕੇ ਖਲ ਦੀ ਬੋਰੀ। ਛੋਟੂ, ਉਹ ਨਾ ਗੱਡੀ ਦੇ ਪਿੱਛੇ ਖਲ ਕੀ ਬੋਰੀ ਪਈ ਹੈ, ਉਹਨੂੰ ਨਾ ਸਾਈਡ ਮਾ ਖੜੀ ਕਰ ਦੇ, ਕਈ ਵਾਰੀ ਕੱਢਣੀ ਗੱਡੀ ਕੱਢਣੀ ਪੈ ਜਾ ਹੈ। ਸਰਦਾਰ ਨਾਲ ਲਾ ਕੇ ਨਾ ਤੇਰੇ ਨਾਲ ਇੱਧਰ ਉੱਧਰ ਕਰਾ ਦਿਓ। ਜੱਤ ਤਾਰਤੀ ਉਹ ਗੱਡੀ ਮੈਂ ਤੇ ਹਵੇਂ। ਮੱਛਰ ਇੱਕ ਤਾਂ ਗੱਡੀ ਵਿੱਚ ਬਹੁਤ ਵੜ ਜਾ ਹੈ। ਇੱਕ ਲੈ ਕੇ ਆਈ ਜੀ ਹਰੀ ਮਿਰਚਾਂ। ਦੇਖਦੇ ਹਾਂ ਕੱਲ੍ਹ ਕੁੱਲੂ ਆਪਾਂ ਜਿਹੜੀ ਆਪਣੀ ਚਟਨੀ ਅੰਬ ਦੀ ਬਣਾ ਕੇ ਰੱਖੀ ਹੋਈ ਆ ਉਹ ਤਲੀਏ, ਕਿਉਂਕਿ ਹੁਣ ਤਾਂ ਚਟਣੀ ਹੁਣ ਸਵਾਦ ਲੱਗਿਆ ਕਰੂਗੀ ਇਹਨਾਂ ਨੂੰ। ਫੇਰ ਦੁਬਾਰੇ ਹਨਾ ਅੰਬ ਆਣੇ ਸ਼ੁਰੂ ਹੋ ਜਾਣੇ। ਮੇਜ਼ ਸਾਡਾ ਭਰਿਆ ਪਿਆ ਹੈ, ਹੁਣ ਇਹਨੂੰ ਕਰਦੀ ਹਾਂ ਸੈੱਟ ਥੋੜਾ ਜਿਹਾ। ਜਿੱਦਾਂ ਲਾਈਟ ਭੱਜਣ ਕਰਕੇ ਹਨਾ ਪਾਣੀ ਦੀਆਂ ਡੋਲੀਆਂ ਭਰਨੀਆਂ ਪੈਂਦੀਆਂ ਨੇ, ਫਿਲਟਰ ਦਾ ਪਾਣੀ ਕੱਢਦੇ ਆ ਹਨਾ। ਘਿਓ ਗਰਮ ਕਰਿਆ ਸੀਗਾ ਮੈਂ ਅੱਜ।
ਹਾਂ।
ਬੋਲੋ।
ਧਰ ਲਿਆ ਅੰਦਰ।
ਚਲੋ ਚਲੀਏ।
ਹਾਂ।
क्या हो गया है?
ਅੱਧਾ ਦੋ ਥਾਂ।
क्या?
ਦੋ ਥਾਂ ਜੁੱਤੀ ਚੁਣਾ ਦੇ, ਮੇਰੀ ਜੁੱਤੀ ਕਿੱਥੇ?
ਦੋ ਥਾਂ ਕੰਮ ਚੁਕਾਈ ਕਰਾਂ।
ਬਿਮਾਰ ਕਰਕੇ ਚੜਾ ਦੇ ਕਰਾਂ।
ਨਾ ਨਾ, ਮਾੜਾ ਮੋਟਾ।
ਮਾੜਾ ਮੋਟਾ, ਅੱਜ ਮਾੜਾ ਮੋਟਾ ਝਗੜਾ ਪਾਪਾ ਕਰ ਦੋ।
ਮੈਂ ਛੋਟੂ ਨੂੰ ਕਿਹਾ ਏ।
ਕਿਹੜੇ ਛੋਟੂ?
ਆ ਛੋਟੂ ਨੂੰ ਵੀ ਉਹ ਕਰ ਦੇ ਸਰ, ਖਲ ਕੀ ਬੋਰੀ ਮੈਂ ਕਿਹਾ ਪਿੱਛੇ ਕਰਾ ਦੇ ਉਸਕੇ।
ਕਰਾ।
ਸਵੇਰੇ ਉਦੋਂ ਕਹਿ ਰਹੇ ਰਾਜਮਾ ਚੌਲ ਬਣਾ ਲੈ ਮੰਮਾ, ਹੁਣ ਦੱਸੋ ਕਿਆ ਕਿਆ ਬਣਾਵਾਂ। ਇੱਕ ਪਾਪਾ ਜੀ ਗੱਠੇ ਆਨੇ ਕਦੇ ਪੱਟ ਕੇ ਲਿਆਏ ਤੁਸੀਂ?
ਚਟਨੀ ਬਣਾਣੀ ਸੀ।
ਚਟਨੀ ਬਣਾਣੀ ਆ ਹੁਣ, ਕੱਲ ਬਣਾਉਂਗੇ ਦਿਨ ਮਾ, ਤੂੰ ਹੁਣ ਬਣਾਣੀ ਆ?
ਕੋਈ ਨਾ ਬਣਾ ਦੇ।
ਲਿਆਵਾਂ ਕੁੰਡੀ ਚੱਕ ਕੇ ਬਾਹਰ ਤੇ?
ਨਹੀਂ।
ਚਲ ਆ ਜਾਓ ਫਿਰ।
ਬਸ ਆ ਗਏ।
ਲੋ ਭਾਜੀ, ਆ ਹੈਗੀਆਂ ਭੌਂਕਾਂ ਹਰ ਪਿਆਜ਼, ਜੀਰਾ ਲਿਆਵਾਂ?
ਹੂੰ। ਨੂਣ ਮਿਰਚ।
ਲੋ ਜੀ, ਸਾਡੇ ਪਾਪਾ ਜੀ ਕਹਿੰਦੇ ਅੱਜ ਚਟਨੀ ਕੁੱਟਦਾ ਹੈ ਕਹਿੰਦੇ ਮੈਂ। ਹਾਂ ਪੁੱਤ।
ਬਣਾਉਣੇ ਨੂੰ ਕਿਹਾ ਤਾ ਤੈਨੂੰ।
ਹੈ?
ਬਣਾਉਣਾ ਸੂਪ।
ਕੋਈ ਨਹੀਂ, ਬਣਾ ਦਵਾਂ, ਪਹਿਲਾਂ ਚਟਨੀ ਕੁੱਟ ਰਹੇ ਮੇਰੇ ਬਾਪੂ ਜੀ, ਖੜ ਜਾ। ਦੇਖੋ ਪਾਪਾ ਜੀ, ਬਹੁਤ ਹੈ ਨੂਣ।
ਨੂਣ ਤਾਂ ਹੈ ਹੀ ਨਹੀਂ।
ਮੈਂ ਲਿਆ ਰਹੀ, ਲਿਆ ਰਹੀ ਨੂਣ ਪਾਣੀ ਹੈ ਨੂਣ ਮਿਰਚ।
ਬਸ।
ਪਾਪਾ।
ਜੀ ਕਹਿੰਦੇ ਚਟਨੀ ਖਾਣੀ ਹੈ, ਕਹਿੰਦੇ ਲਿਆ ਮੈਂ ਕੁੱਟਦਾ ਏ। ਹਰੀ ਮਿਰਚ, ਹਰੀ ਮਿਰਚ ਵੀ ਦਵਾਂ ਚੀਰ ਕੇ ਪਾਪਾ ਜੀ?
ਹੂੰ ਹੂੰ।
ਅੱਗੇ ਦੇ ਲੈ ਕੁੰਡਿਆਂ ਦੇ ਵਿੱਚ ਚਟਨੀ ਕੁੱਟੇ ਕਰਦੇ ਕੁੰਡੀ ਮਾਂ, ਹੁਣ ਅੱਜ ਕੱਲ ਕੁੱਟ ਲਾ ਮੈਂ ਹੈ ਪਾਪਾ ਜੀ?
ਕੁੰਡੀ ਲੈ ਪੰਜ ਛੇ ਦੇ।
ਹਮ ਪਹਿਲਾਂ ਪੁਦੀਨੇ ਕੀ ਚਟਨੀ ਕੁੱਟੇ ਕਰੇ ਦੇ। ਲੋ ਲੂਣ ਮਿਰਚ, ਹਰੀ ਮਿਰਚਾਂ ਲਿਆਵਾਂ ਮੈਂ। ਟਮਾਟਰ ਵੀ ਦੇਵਾਂ?
ਟਮਾਟਰ ਬਾਅਦ में ਪਾਏਂਗੇ। ਇਮਲੀ
ਟਮਾਟਰ ਦੋ।
ਇੱਧਰ ਪਏ ਕੰਡੇ, ਦੋ ਤਿੰਨ ਚੀਜ਼। ਟਮਾਟਰ ਬਾਅਦ में ਪਾਵੇਂਗੇ, ਪਹਿਲਾਂ ਗੱਠੇ ਕੁੱਟ ਕੇ ਕੱਢਦੇ, ਕੁੰਡੀ ਛੋਟੀ ਹੈ।
ਅੱਛਾ,
ਹਰੀ ਮਿਰਚ
ਚੀਰ ਰਹੀ ਹਰੀ ਮਿਰਚ ਵੀ ਚਾਰ ਪੰਜ ਚੀਰਦਾ।
ਬਚਾਰ ਪੰਜ ਜ਼ਿਆਦਾ ਦੇਖ ਲਈ, ਕੌੜੀਆਂ ਨਾ ਹੋ ਜ਼ਿਆਦਾ।
ਦੇਖੋ ਤਿੰਨ ਟਮਾਟਰ, ਪੰਜ ਮਿਰਚਾਂ।
ਹੂੰ ਬਾ ਵਿੱਚ ਹੀ ਚੀਰ
ਮਿਰਚਾਂ ਇਸ ਨਾਲ ਚੀਰਦਾ।
ਹੂੰ।
ਅੱਗੇ ਪੁਦੀਨੇ ਦੀ ਚਟਨੀ ਕੁੱਟੇ ਕਰਦੇ, ਧਨੀਏ ਕੁੱਟੇ ਕਰਦੇ, ਹੁਣ ਕਿੱਥੇ ਕੁੱਟੀ ਜਾਂ ਚਟਨੀ ਚੁੱਟਣੀਆਂ। ਹੁਣ ਤਾਂ ਸਬਜ਼ੀਆਂ ਦਾ ਥੋ ਪੈ ਗਿਆ ਵੀ ਸਬਜ਼ੀ ਖਾ ਲਓ ਬਸ।
ਚੱਲ ਬਸ।
ਆਹ ਟਮਾਟਰ ਚੀਰਦਾ ਮੈਂ ਇੱਧਰ ਵਿੱਚ।
ਟਮਾਟਰ ਤਾਂ ਮੇਰੇ ਧੋਏ ਪਏ ਤੇ।
ਚਲ ਕੋਈ ਨਹੀਂ, ਹੁਣ ਤਾਂ ਮੰਮੀ ਨੇ ਵੀ ਧੋ ਕੇ ਦੇ ਤੇ, ਉਹਨਾਂ ਵੀ ਧੋਏ ਵੇ ਤੇ। ਦੇ ਲੈ ਟਮਾਟਰ ਦੇਖ ਲੈ ਜੋਗੀ ਬਰੀਆ ਦੇ ਕਿੱਡੇ ਕਿੱਡੇ ਆ ਟਮਾਟਰ, ਬਹੁਤ ਉਤਰ ਰਹੇ ਉਹਨਾਂ ਦੇ। ਪਹਿਲਾਂ ਹੀ ਮੰਮੀ ਨੇ ਤਾਂ ਪਹਿਲਾਂ ਹੀ ਜਲਦੀ ਦੇ ਕੇ ਵੀ ਤੁਹਾਨੂੰ ਇੱਕ ਬੜਾ ਸਾਰਾ ਕੋਲਾ ਦੇ ਦੇਵਾਂ ਹੈ।
ਹੂੰ।
ਕੱਲ ਪਾਪਾ ਜੀ ਚਟਨੀ ਤਲੀਏ ਆਪਾਂ?
ਹੂੰ, ਹਾਂ ਚਟਨੀ।
ਹਰੀ ਮਿਰਚਾਂ ਲਿਆਈ ਮੈਂ।
ਪਤਾ ਕਿਆ, ਮੰਡੀ ਮੈਂ ਬੈਠਾ ਪਰੌਂਠਿਆਂ ਨਾਲ ਹਰੀ ਚਟਨੀ, ਪਰੌਂਠੇ ਪਰੌਂਠੇ ਪਕਾਵਾ ਇਹਨੂੰ ਨਾਲ ਰੋਟੀ ਦੇ ਭੈਣ ਜੋ ਉਹਦੇ ਹਰੀ ਚਟਨੀ ਦਾ।
ਹਾਂ, ਮੈਂ ਸੋਚ ਰਹੀ ਕੱਲ ਨੂੰ ਤਲਦਾ ਮੈਂ। ਪਤਾ ਕਿਆ ਕਰਨਾ ਹੈ, ਉਹ ਕਰੂੰਗੀ ਮੈਂ, ਹਰੀ ਮਿਰਚਾਂ ਚੀਰ ਲੂੰਗੀ, ਫਿਰ ਕੱਲ ਨੂੰ ਤਲੂੰਗੀ। ਲੋ ਆਹ ਕੋਲੇ ਮੈਂ ਕੱਢ ਲਏ, ਕੰਚ ਵਾਲੇ ਮੈਂ ਇੱਕ ਚਮਚਾ ਦੇ ਦਵਾਂ ਤੁਹਾਨੂੰ। ਆਹ ਬੜਾ ਚਮਚਾ। ਹੁਣ ਮੈਂ ਇੱਧਰ ਕੰਮ ਕਰ ਲਵਾਂ, ਕੁਛ ਹੋਰ ਲੈਣਾ ਹੋਇਆ ਮੈਨੂੰ ਦੱਸ ਦਿਓ। ਇਸ ਮੈਂ ਕੱਢ ਲਵਾਂ ਥੋੜਾ ਜਿਹਾ, ਮਿਰਚਾਂ ਪਰ ਰਗੜਾ ਹੋਰ ਮਾਰੂੰਗੀ ਰੋਟੀ।
ਹੂੰ।
ਟਮਾਟਰ ਤਾਂ ਫਰਿੱਜ ਮਾ ਰੱਖ ਦਵਾਂ, ਹਰੀ ਮਿਰਚਾਂ ਵੀ ਫਰਿੱਜ ਮਾ ਰੱਖ ਦਵਾਂ। ਮੈਂ ਹਰੀ ਮਿਰਚਾਂ ਧੋ ਕੇ ਸੁਕਾ ਲਾਂਗੀ, ਟਮਾਟਰ ਧੋਏ ਵੇ ਆ।
ਖੀਰੇ, ਟਮਾਟਰ, ਆ ਛੋਲੇ ਲੈ ਕੇ ਆਏ क्या ਪੱਤ?
हम्म।
ਅੱਛਾ, ਇਮਲੀ, ਇਮਲੀ ਵੀ ਪਾਣੀ। ਮੈਂ ਇਮਲੀ ਦਾ ਕਿਆ ਪਾਣੀ ਕਾਸ ਵਾਸਤੇ?
हाँ, इमली घोल दे। ਇਮਲੀ ਵਿੱਚ ਪਾਏ ਕਰਨਾ, ਖੱਟਾ ਹੋ ਜਾ, ਹਾਜ਼ਮੇਦਾਰ
ਅੱਛਾ,
बाद में पाऊंगी इमली। थोड़ा पानी में घोल दे।
ਦੋ ਕੁ ਗੁਠਲੀਆਂ ਜੀ, ਦੋ ਕੁ ਗੁਠਲੀਆਂ ਜੀ ਭਿਉਂਦਾ,
ना ज़्यादा भेज दे।
ਐਨੀ ਕੁ ਭਿਉਂਦਾ।
हम्म, भेज दे, भेज दे।
ਅੱਜ ਪਾਪਾ ਜੀ ਦੇ ਹੱਥ ਦੀ ਚਟਨੀ ਖਾਉਂਗੇ ਕੁੱਟੀ ਹੋਈ
ये कुੱਟੇ ਹੀ ਨਹੀਂ ਜਾਂਦੇ। ਉਹ ਨਹੀਂ, ਮਿਕਸੀ ਜੀ,
ਹੈਗੀ।
ਮਿਕਸੀ में ਕੁੱਟ ਦੇ ਥੋੜ ਜਿਹੇ, ਇਹ ਛੱਲਾ ਮਾਰਾਂਗੇ। ਕੁੰਡੀ ਛੋਟੀ ਹੈ। ਕਿੱਥੇ ਉਹ ਮਿਕਸੀ?
ਦੇਖੋ,
ਹਾਂ, ਠੀਕ ਹੈ। ਕੋਲ ਹਾਂ, ਪਾਣੀ ਪਾ ਕੇ ਰੱਖ। इधर मिक्स कर लेंगे, उसमें थोड़ा सा रगड़ा ला दे। बीज ਕੱਢ ਦੇ।
ਹੁਣੇ ਕਰ ਦਵਾਂ।
ਹਮ, ਬੀਜ ਕੱਢ ਕੇ ਪਾਣੀ ਪਾ ਦੇ। ਟਮਾਟਰ ਵੀ ਉਸੇ ਨਾਲ ਕਰ ਦੇ, ਜ਼ਿਆਦਾ ਨਹੀਂ ਉਹ ਮਿਕਸੀ ਚ ਨਹੀਂ ਠੀਕ ਬਣ ਜਾਏਗਾ।
ਉਦੋਂ ਮੈਂ ਬਣਾ ਰਹੀ ਹਾਂ ਪੁੱਤ, ਬਣਾਣਾ ਸ਼ਾਇਦ ਇੱਧਰ ਬਾਪੂ ਜੀ ਕੇ ਪਹਿਲਾਂ ਚਟਨੀ ਕੁੱਟਣ ਲੱਗੀ।
ਹੂੰ।
ਲਓ ਲਓ, ਟਮਾਟਰ ਕੁੱਟੇ ਉਸੀ ਨੂੰ ਪੀਸ ਦਵਾਂ ਤੇ ਬਾਹਰ ਛੱਲਾਂ ਜਿਹੀਆਂ ਵੱਜੀ ਜਾਉਂਦੀਆਂ ਨੇ। ਇਸ ਵਾਂ ਤਾਂ ਮੈਂ ਸਾਰੀ ਉਹ ਉਹ ਕਰ ਲੈਣੀ ਹੈ ਚਟਨੀ ਤਾਂ ਮੈਂ ਇਸੀ ਨੂੰ ਕੁੱਟ ਲੈਣੀ ਸਾਰੀ। ਤੇ ਤੁਸੀਂ ਕਹੀ ਹੈ ਨਾ ਵੀ ਮੈਂ ਕੁੰਡੀ ਸੋਟੇ ਨਾਲ ਕੁੱਟਣੀ ਚਟਨੀ।
ਨਾ, ਕੁੰਡੀ ਥੋੜੀ ਠੀਕ ਹੈ, ਕੁੰਡੀ ਛੋਟੀ ਹੈ।
ਲੋ ਪਾਦਾ ਆ ਵੀ ਸੀਗੇ ਵਿੱਚ।
ਪਾ ਦੇ, ਪਾ ਦੇ, ਸਾਰਾ ਪਾ ਦੇ, ਬਸ ਚੱਲ ਠੀਕ ਹੈ।
ਹਰੀ ਮਿਰਚ ਪਹਿਲਾਂ ਪਾ ਲਈ ਆਪਾਂ ਨੇ, ਥੋੜੀ ਜਿਹੀ ਕਾਹਾ ਪਾ ਲਈ ਹੁਣ।
ਹੂੰ।
ਇੱਧਰ ਪਾਣੀ ਛੱਡ ਕੇ ਮੈਂ ਸਾਰੀ ਚੀਜ਼ਾਂ ਧੋ ਦਵਾਂ।
ले इसका ले आया मैं, छोटा है रविंद्र का, अपना भी मिल गया।
ਆਪਾਂ ਹੁਣ ਕੁੰਡੀ ਸੋਟੇ ਨਾਲ ਕੋਈ ਚਟਨੀ ਚੁਟਨੀ ਕੁੱਟਦੇ ਨਹੀਂ ਨਾ ਹੈ, ਤਾਂ ਕਰਕੇ।
हम्म। नहीं, कुंडी सोटे का तड़का लाया बहुत औखा बना हरे गट्टियां का, और कुंडी लियावेंगे कंप्यूटर की।
ਹਾਂ, ਪਹਿਲਾਂ ਤਾਂ ਫਿਰ ਪਹਿਲਾਂ ਤਾਂ ਜਿਹੜਾ ਮਸਾਲਾ ਹੋਏ ਕਰੇ ਤਾਂ ਪੁਰਾਣੀਆਂ ਬੁੜੀਆਂ ਕੁੰਡੀ ਸੋਟੇ ਮੈਨੂੰ ਮਸਾਲਾ ਕੁੱਟ ਕੇ ਪਾਈ ਕਰਦੀਆਂ।
हम्म।
ਹੁਣ ਆਹ ਨਵੇਂ ਨਵੇਂ ਚੋਪਰ ਚੱਲ ਗਏ, ਕੋਈ ਕੁਛ ਚੱਲ ਗਿਆ, ਕੋਈ ਕੁਛ ਚੱਲ ਗਿਆ, ਬਸ।
ਲੈ ਮੈਂ ਸੂਟਾ ਮਿਲ ਗਿਆ, ਧੋ ਕੇ ਰੱਖ ਲਈ, ਗੁਰਵਿੰਦਰ ਤੇ ਲੈ ਲੈ।
ਛੱਡ ਦੇ ਇੱਕ ਮਿੰਟ।
ਲੈ
ਅੰਬ ਲੈ ਕੇ ਆਏ, ਕੇਲੇ ਲੈ ਕੇ ਆਏ। ਗਰਮ ਗਰਮ ਲਸਣਾ ਹੁਣ।
ਮੈਂ
ਦੇ ਰਹੀ ਪੁੱਤ, ਦੇ ਰਹੀ। ਸ਼ੇਕਰੀ ਸ਼ੇਕਰ, ਉਹ ਸ਼ੇਕਰ ਅੰਦਰ ਪਿਆ, ਚੱਕ ਕੇ ਲੈ ਕੇ ਆ।
ਮੈंने ਹੁਣ ਬਣਾਇਆ ਤਾਂ ਨਾ ਦੁਪਹਿਰੇ ਨੂੰ ਹਲਕਾ ਜਿਹਾ ਗਲਾ ਰੱਖ ਲਿਆ।
ਹਾਂ ਹਾਂ, ਬਸ ਦੋ ਕੇਲੇ ਪਾ ਦਾਂ ਫਿਰ। ਦੁਪਹਿਰੇ ਇੱਕ ਪਾਇਆ ਤਾਂ, ਹੁਣ ਦੋ ਪਾ ਦਾਂ।
ਖੋਪਾ ਵੀ ਬਤਾਉਂਗੀ।
ਸ਼ੇਕਰ ਲੈ ਚੱਕ ਕੇ ਉਰੇ। ਉਹ ਪੁੱਤ, ਮੈਂ ਰੋਟੀ ਵੀ ਬਣਾਣੀ ਹੈ, ਹਨੇਰਾ ਹੋ ਰੇ। ਤਿੰਨ ਪਾ ਦਵਾਂ, ਅੱਧਾ ਤਾਂ ਮੇਰਾ ਨਿਕਲ ਗਿਆ। ਲੋ ਚਟਨੀ ਪਾਪਾ ਜੀ ਨੇ ਕੁੱਟਤੀ। ਉਹ ਤਾਂ ਮੈਂ ਲੈ ਜਾ, ਮੈਂ ਕਿ ਤੈਨੂੰ ਚੀਨੀ ਪਾ ਕੇ ਦੇ ਦੇਵਾਂ, ਦੁੱਧ ਪਾ ਕੇ ਦੇ ਦੇਵਾਂ? ਆ ਜਾ, ਤੂੰ ਬਣਾ ਲੈ ਅੰਦਰ। ਇੱਕ ਤਾਂ ਨਾ ਸਮਾਨ ਦਾ ਗਾਜਾ ਜ਼ਿਆਦਾ ਪੈ ਗਿਆ, ਮੈਨੂੰ ਤਾਂ ਦੇਖ ਕੇ ਉਹ ਹੋ ਰਿਹਾ। ਉਹ ਉਹਨੂੰ ਐ ਨਾ ਚਲਾ। ਉਹਦਾ ਕਿਆ ਲਾਇਆ ਵਾ ਉੱਪਰ ਉਗੇ? ਕਿਆ ਲਾਇਆ ਵਾ ਉੱਪਰ? ਲੈ ਲੈ ਜਾ ਪੁੱਤ, ਬਣਾ ਲੈ। ਮੈਂ ਮੈਂ ਪਾਤੇ ਸਮਾਨ ਸਾਰਾ।
ਖੋਪਾ
ਉਹ ਤਾਂ ਫਿਰ ਕੱਢ ਕੇ ਉਹਦੇ ਵਿੱਚ ਪਾਵਾਂਗੀ ਨਾ। ਮਾੜਾ ਜਿਹਾ ਮੈਨੂੰ ਉਰੇ ਉਰੇ ਕੰਮ ਲੋਟ ਕਰ ਲੈਣ।
ਉਹ ਵੀ ਮੈਂ ਆਪੇ ਕਰ ਲੂੰਗਾ, ਉਹ ਵੀ ਦੇ ਦੂੰਗਾ।
ਅੱਛਾ, ਮੈਨੂੰ ਮਾੜਾ ਜਿਹਾ ਕੰਮ ਲੋਟ ਕਰ ਲੈਣ ਦੇ ਉਰੇ, ਕੰਮ ਸਬਜ਼ੀਆਂ ਸੁਬਜ਼ੀਆਂ ਰੱਖਣੇ ਕਰਕੇ ਨਾ।
ਕੱਲਾ ਖੋਪਾ ਹੀ ਦੇ।
ਖੋਪਾ ਉਹਦੇ ਵਿੱਚ ਹੈ। ਮੈਨੂੰ ਚਟਨੀ ਕੱਢ ਲੈਣ ਦੇ ਇਹਦੇ ਵਿੱਚ ਤੇ ਇਹਨਾਂ ਕੱਢ ਦੇਵਾਂ ਕੋਲਿਆਂ ਨੂੰ। ਲੋ ਜੀ, ਪਾਪਾ ਜੀ ਨੇ ਚਟਨੀ ਕੁੱਟ ਲਈ ਤੀ ਪੰਜਾਂ ਮਿੰਟਾਂ ਦੇ ਵਿੱਚ।
ਕੱਪ ਕਿੱਧਰ ਆ?
ਕੱਪ ਮੈਨੂੰ ਲੱਗਦਾ ਮਾਂਜਣੇ ਵਾਲਾ ਹੋਣਾ ਜਾਂ ਉਧਰ ਆ ਹੀ ਪਿਆ, ਇੱਧਰ ਪਾਣੀ ਪੂਣੀ ਪੀਆ ਵਾ ਮਾਂਜਾ।
ਬਸ ਇਹ ਲੈ।
ਜਦੋਂ ਕੁਆਰੀ ਹੁੰਦੀ ਸੀਗੀ, ਮੈਂ ਉੱਥੇ ਚਟਨੀ ਕੁੱਟਣ ਲੱਗਦੀ ਸੀਗੀ, ਉੱਥੇ ਮੇਰੇ ਪਾਪਾ ਕੁੱਟ ਦਿੰਦੇ ਸੀਗੇ ਚਟਨੀ, ਇੱਧਰ ਵੀ ਪਾਪਾ ਜੀ ਕੁੱਟ ਦਿੰਦੇ ਹੈ। ਪਾਪਾ ਜੀ ਨੂੰ ਕਦੇ ਕਦੇ ਹਿੰਡ ਚੜ ਜਾਂਦੀ ਵੀ ਮੈਂ ਚਟਨੀ ਖਾਣੀ ਹੈ ਕੁੰਡੀ ਦੀ ਕੁੱਟੀ ਹੋਈ, ਜਾਂ ਇਹ ਹੋ ਜਾਂਦਾ ਵੀ ਮੈਂ ਨੂਨ ਮਿਰਚ ਕੁੱਟ ਕੇ ਖਾਣਾ ਹੈ ਹਰਾ, ਮੈਂ ਤਾਂ ਨੂਨ ਮਿਰਚ ਕੁੱਟੂੰਗਾ ਅੱਜ। ਬਸ ਫਿਰ ਤਾਂ ਜੇ ਕਹਾਣੀ ਐ ਹੋ ਗਿਆ ਵੀ ਹਾਂ ਅੱਜ ਇਹ ਕੰਮ ਕਰਨਾ ਤਾਂ ਕਰਨਾ। ਲਓ ਜੀ, ਸਮਾਨ ਚੱਕ ਦਈਏ। ਸਾਰੇ ਬਸ ਇਹੀ ਕੰਮ ਕਾਰ ਨਹੀਂ ਨਿਬੜਦੇ ਹੈਗੇ।